New vlog, please to channel my Sakkarpara Sakkarpara.
Sat Sri ਅਕਾਲ ਬਈ ਸਾਰਿਆਂ ਨੂੰ। ਕਲੀ ਪਾਤੀ ਅੱਜ 3 ਤਰੀਕ ਹੈ, 3 ਜਨਵਰੀ। ਅੱਜ ਹੈ ਆਪਣੇ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਗਰ ਕੀਰਤਨ ਤੇ ਦਿਖਾਵਾਂਗੇ ਤੁਹਾਨੂੰ, ਦਰਸ਼ਨ ਕਰਾਵਾਂਗੇ ਪਾਲਕੀ ਸਾਹਿਬ ਦੇ। ਤੇ ਹਜੇ ਤਾਂ 10 ਵਜੇ ਸਟਾਰਟ ਹੋਊਗਾ, 9:30 10 ਵਜੇ ਤੇ ਆਰੰਭ ਹੋਊਗਾ ਆਪਣਾ, ਸ਼ਾਮ ਨੂੰ ਹੋਊਗੀ ਸਮਾਪਤੀ, 6, 5-6 ਤਾਂ ਵੱਜ ਹੀ ਜਾਣਗੇ। ਤੇ ਦਿਖਾਉਂਦੇ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ। ਹੁਣ ਪਾਲਕੀ ਸਾਹਿਬ ਤਿਆਰ ਹੋ ਰਹੇ ਨੇ ਜੀ, ਫੁੱਲਾਂ ਨਾਲ ਸੱਜ ਕੇ। ਦੇਖੋ ਤੁਸੀਂ, ਬਹੁਤ ਸੋਹਣੀ ਸਜਾਵਟ ਹੋ ਰਹੀ ਹੈ। ਇੱਧਰ ਟਰੈਕਟਰ ਵੀ ਰੈਡੀ ਨੇ ਜਥੇ ਵਾਲਾ। 9:30, 10 ਤਾਂ ਵੱਜ ਹੀ ਜਾਣਗੇ ਜੀ ਲਗਭਗ। ਸਾਰੀਆਂ ਸੰਗਤਾਂ ਜ਼ਰੂਰ ਦਰਸ਼ਨ ਕਰਨ ਆ ਕੇ ਪਾਲਕੀ ਸਾਹਿਬ ਦੇ ਜ਼ਰੂਰ ਪਹੁੰਚਣ, ਨੇੜੇ ਨੇੜੇ ਵਾਲੀਆਂ, ਜਿਹੜਾ ਰਤੀਏ ਦੇ ਲਵੇ ਲੱਗਦੀਆਂ ਸੰਗਤਾਂ ਸਾਰੀਆਂ ਜ਼ਰੂਰ ਪਹੁੰਚੋ ਜੀ।
ਆਹ ਦੇਖੋ ਜੀ, ਡਰੰਮਾਂ ਵਾਲੇ ਟਰੈਕਟਰਾਂ ਦੀ ਵੀ ਪੂਰੀ ਤਿਆਰੀ ਹੈ ਜੀ। ਝੰਡਾ ਲਾ ਕੇ ਜੀ, ਪਾਣੀ ਦੇ ਭਰ ਲਏ ਨੇ ਜੀ, ਥੋੜਾ ਥੋੜਾ ਇਹ ਚ ਪਾ ਲੈਣਗੇ ਜੀ ਸੈਂਟ। ਆਹ ਦੇਖੋ ਜੀ, ਇੱਕ ਆਹ ਖੜਿਆ ਹੈ। ਉਹ ਪਰਲਾ ਟਰੈਕਟਰ ਆ ਗਿਆ ਜੀ, ਕਣਕ ਜਿਵੇਂ ਖੰਡ, ਆਟਾ ਵਗੈਰਾ ਪਾਉਣ ਨੂੰ। ਖੜੇ ਆ ਜੀ ਪਿੰਡ ਗਮਾਣਾ ਦੇ ਗੁਰੂ ਘਰ ਵਿੱਚ। ਬਸ ਕੁਛ ਕੁ ਮਿੰਟਾਂ ਦੇ ਵਿੱਚ ਹੀ ਨਗਰ ਕੀਰਤਨ ਆਰੰਭ ਹੋਣ ਵਾਲਾ ਹੈ ਜੀ। ਪਹੁੰਚ ਗਈ ਹੈ ਜੀ ਸਾਰੀ ਸੰਗਤ, ਪੂਰਾ ਇਕੱਠ ਹੋ ਚੁੱਕਿਆ ਜੀ। ਦੇਖੋ, ਆ ਖੜੇ ਨੇ ਮੁੰਡੇ ਸੇਵਾਦਾਰ ਜੀ। ਪੂਰੇ ਸੇਵਾਦਾਰ ਹੋ ਬਈ ਤੁਸੀਂ?
ਪੂਰੇ ਪੱਕੇ।
ਆਹ ਦੇਖੋ ਜੀ, ਇਹਨਾਂ ਨੇ ਲਾਈ ਹੈ ਡਰਮ ਦੀ ਸੇਵਾ। ਦੇਖੋ ਜੀ ਟਰੈਕਟਰ।
ਜੋ ਪ੍ਰਭ ਕੋ ਮਿਲਬੋ ਚਾਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲਾਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵੰਦੇ, ਜੋ ਸ਼ਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਪਣੇ ਨਗਾਰਾ ਵਜਾਉਣ ਵਾਲੇ ਸਿੰਘ ਵੀ ਤਿਆਰ ਨੇ ਸਾਰੇ। ਇਹ ਆਪਣੇ ਬਹੁਤ ਸੋਹਣੇ ਟਰੈਕਟਰ ਸ਼ਿੰਗਾਰ ਰੱਖੇ ਨੇ ਆਪਣੇ ਮੁੰਡਿਆਂ ਨੇ। ਤੇ ਇਹ ਆਪਣੇ ਹੈਪੀ ਸਿੰਘ ਆ, ਇਹਨਾਂ ਦੀ ਪੂਰੀ ਟੀਮ ਆ। ਇਹ ਸੇਵਾ ਨਿਭਾਉਣਗੇ ਡਰੰਮ ਦੀ, ਪਾਲਕੀ ਸਾਹਿਬ ਅੱਗੇ ਪਾਣੀ ਛਿੜਕਣ ਦੀ। ਤੇ ਆਪਣੇ ਆ ਗਏ ਪਿੰਡ ਦੇ ਬਹੁਤ ਹੀ ਮੁੱਖ ਸੇਵਾਦਾਰ। ਇਹ ਬਹੁਤ ਟਾਈਮ ਤੋਂ ਆਪਣੇ ਇਹਦੀ ਸੇਵਾ ਕਰਦੇ ਆ ਰਹੇ ਨੇ, ਜੋ ਕਿ ਪਾਲਕੀ ਸਾਹਿਬ ਦੇ ਅੱਗੇ ਅੱਗੇ ਨਾਲੇ ਨਗਾਰਾ ਵਜਾਉਂਦੇ ਨੇ, ਨਾਲੇ ਆਪਣਾ।
ਪਹੁੰਚ ਗਏ ਨੇ ਜੀ ਗੱਤਕਾ ਅਖਾੜੇ ਵਾਲੇ ਵੀ।
ਬੱਚੇ। ਇਹ ਆਪਣੇ ਬਾਈਆਂ ਨੇ, ਮਾਡਰਨ ਗਰੋਸਰੀ ਸਟੋਰ ਵਾਲੇ ਨੇ, ਸਾਰਿਆਂ ਦੀ ਸਹਾਇਤਾ ਨਾਲ ਬ੍ਰੈਡਾਂ ਦਾ ਤੇ ਆਪਣੇ ਦੁੱਧ ਦਾ ਦੁਕਾਨ ਕੋਲੇ ਲੰਗਰ ਚਲਾਇਆ ਹੈ ਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਭਾਈਆਂ ਨੇ। ਸਾਰਿਆਂ ਦੀ ਸਹਾਇਤਾ ਨਾਲ ਮਾਇਆ ਵਾਸ਼ ਇਕੱਠੀ ਕਰਕੇ ਤੇ ਆਪਣੇ ਬ੍ਰੈਡਾਂ ਦਾ ਲੰਗਰ ਚਲਾਇਆ। ਦੇਖੋ ਤੁਸੀਂ, ਸਾਰਿਆਂ ਨੇ ਛਕ ਕੇ ਜਾਣਾ ਹੈ, ਕੋਈ ਬਿਨਾਂ ਛਕੇ ਨਾ ਜਾਵੇ। ਹੱਥ ਕਰੋ ਜੀ ਦਰਸ਼ਨ ਪਾਲਕੀ ਸਾਹਿਬ ਦੇ, ਆਪਣੇ ਪੰਜ ਪਿਆਰਿਆਂ ਦੇ, ਗੁਰੂ ਦੇ ਪੰਜ ਪਿਆਰਿਆਂ ਦੇ।
ਬਹੁਤ ਇਕੱਠ ਹੈ ਜੀ, ਬਹੁਤ ਜ਼ਿਆਦਾ ਸੰਗਤ ਪਹੁੰਚ ਰਹੀ ਹੈ ਜੀ। ਬਾਹਰੋਂ ਵੀ ਸੰਗਤ ਆ ਰਹੀ ਹੈ ਜੀ, ਬਾਕੀ ਪਿੰਡ ਦੀ ਸੰਗਤ ਬਹੁਤ ਹੈ ਜੀ। ਕਾਫੀ ਵੱਡਾ ਪਿੰਡ ਹੈ ਜੀ ਸਾਡਾ ਸਮਾਣਾ।
ਸੇਵਾਦਾਰ ਬਹੁਤ ਸੇਵਾ ਕਰਨੇ ਜੀ ਦੁੱਧ ਦੀ, ਖੜੇ ਨੇ ਸਾਰੇ। ਘੱਟ ਨੇ ਇਹਦੇ, ਕਾਜੂ ਬਦਾਮ ਘੱਟ ਪਾਏ ਨੇ ਨਾ।
ਦੇਖੋ ਜੀ, ਪਿੰਡ ਦੀ ਮੰਡੀ ਵਿੱਚ ਖੜੇ ਆ ਜੀ। ਦੇਖੋ ਜੀ ਕਿੰਨਾ ਇਕੱਠ ਹੈ, ਬਹੁਤ ਹੀ ਜ਼ਿਆਦਾ ਸੰਗਤ ਪਹੁੰਚੀ ਹੋਈ ਹੈ ਜੀ, ਬਹੁਤ ਇਕੱਠ ਹੈ ਜੀ। ਪਿੰਡ ਦੀ ਸੰਗਤ ਵੀ ਬਹੁਤ ਜ਼ਿਆਦਾ ਹੈ ਤੇ ਬਾਕੀ ਬਾਹਰ ਦੀ ਸੰਗਤ ਵੀ ਪਹੁੰਚੀ ਹੋਈ ਹੈ ਜੀ। ਦੇਖੋ, ਦੇਖੋ ਜੀ, ਫੁੱਲ ਭਰੀ ਹੋਈ ਹੈ ਮੰਡੀ, ਪੂਰਾ ਜ਼ਿਆਦਾ ਇਕੱਠ ਹੈ ਜੀ, ਪੂਰਾ ਮਾਹੌਲ।
ਇਹ ਸਾਡੇ ਪਿੰਡ ਦਾ ਡੇਰਾ ਹੈ ਜੀ, ਬਾਬਾ ਮਸਤ ਰਾਮ, ਬਾਬਾ ਟਹਿਲ ਦਾਸ, ਬਾਬਾ ਤੀਰਥ ਮੁਨੀ ਜੀ। ਬਹੁਤ ਪ੍ਰਸਿੱਧ ਡੇਰਾ ਹੈ। ਇੱਥੇ ਹਰ ਮਹੀਨੇ ਦੀ ਮੱਸਿਆ ਬਹੁਤ ਭਰਦੀ ਹੈ ਜੀ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਇਹ ਸਾਡੇ ਡੇਰੇ ਵਾਲੇ ਬਾਬਾ ਜੀ, ਬਾਬਾ ਨਿਰਮਲ ਦਾਸ ਜੀ, ਉਹਨਾਂ ਨੇ ਲੰਗਰ ਚਲਾਇਆ ਹੈਗਾ ਨਗਰ ਕੀਰਤਨ ਵਾਲੀਆਂ ਸੰਗਤਾਂ ਵਾਸਤੇ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਇਹ ਮਹਾਨ ਨਗਰ ਕੀਰਤਨ ਹੋ ਰਿਹਾ ਹੈ। ਆਪਣੇ ਕੋਲ ਬੀਬੀਆਂ ਦਾ ਜੋ ਢਾਡੀ ਜਥਾ ਸੰਗਰੂਰ ਤੋਂ ਪਹੁੰਚਿਆ ਸੀ, ਉਹ ਢਾਡੀ ਜਥੇ ਨੂੰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਔਰ ਸੇਵਾਦਾਰਾਂ ਵੱਲੋਂ ਸਰੋਪੇ ਦੇ ਨਾਲ ਭਾਰੀ ਮਾਣ ਬਖਸ਼ਿਸ਼ ਕੀਤਾ ਜਾਂਦਾ ਹੈ। ਸੋ ਬੇਨਤੀ ਹੈ ਕਿ ਇਸ ਟਾਈਮ ਜੋ ਬੀਬੀਆਂ ਦਾ ਢਾਡੀ ਜਥਾ, ਜਿਨ੍ਹਾਂ ਨੇ ਮਹਾਨ ਨਗਰ ਕੀਰਤਨ ਦੇ ਵਿੱਚ ਢਾਡੀ ਵਾਰਾਂ ਗਾ ਕਰਕੇ ਸਤਿਗੁਰਾਂ ਦਾ ਇਤਿਹਾਸ ਸੁਣਾ ਕੇ ਸੇਵਾ ਕੀਤੀ ਹੈ, ਉਹਨਾਂ ਦਾ ਸਤਿਕਾਰ ਭਾਈ ਗੁਰਦੁਆਰਾ ਸਾਹਿਬ।
ਇਹ ਕੇਲਿਆਂ ਦਾ ਲੰਗਰ ਸਾਡੇ ਸਾਰੇ ਵਿਹੜੇ ਦੇ ਸਹਿਯੋਗ ਨਾਲ ਲਾਇਆ ਗਿਆ ਹੈ। ਮੁੰਡੇ ਖੜ੍ਹੇ ਨੇ ਸਾਰੇ ਕੇਲੇ ਵਰਤਾਉਣ ਨੂੰ ਸੰਗਤਾਂ 'ਚ, ਅਤੇ ਨਗਰ ਕੀਰਤਨ ਬਸ ਥੋੜ੍ਹੀ ਦੂਰ ਹੈ, ਕੁਛ ਕੁ ਮਿੰਟਾਂ 'ਚ, 10-15 ਮਿੰਟ ਲੱਗਣਗੇ ਅਤੇ ਪਹੁੰਚਣ ਵਾਲਾ ਹੈ। ਸਾਰੀ ਪੈਕਿੰਗ ਕਰ ਲਈ, ਬਾਲਟੀਆਂ ਲਿਫਾਫੇ ਭਰ ਲਏ, ਜੋ ਕਿ ਸੰਗਤ ਨੂੰ ਛਕਾ ਦਈਏ।
ਆਪਣੇ ਵੱਲੋਂ ਵੀ ਲੰਗਰ ਲਾਇਆ ਗਿਆ ਸੀ ਜੀ, ਸਾਰੇ ਵਿਹੜੇ ਵੱਲੋਂ ਸਾਂਝਾ, ਤੇ ਬਹੁਤ ਹੀ ਜ਼ਿਆਦਾ ਸੰਗਤ ਪੁੱਜੀ ਹੋਈ ਹੈ ਜੀ। ਸਾਰੀ ਸੰਗਤ ਦੀ ਸੇਵਾ ਕਰੀ ਜੀ ਬਹੁਤ ਜ਼ਿਆਦਾ। ਦੇਖੋ ਜੀ, ਪੂਰਾ ਇਕੱਠ ਹੈ ਜੀ। ਦੇਖੋ ਜੀ, ਬਹੁਤ ਜ਼ਿਆਦਾ ਇਕੱਠ ਹੈ ਜੀ, ਬਹੁਤ ਹੀ ਜ਼ਿਆਦਾ ਸੰਗਤ ਪੁੱਜੀ ਹੋਈ ਹੈ। ਪਿੰਡ ਦੀ ਸੰਗਤ ਵੀ ਬਹੁਤ ਹੈ ਤੇ ਬਾਹਰ ਦੀ ਸੰਗਤ ਵੀ ਬਹੁਤ ਪਹੁੰਚੀ ਹੋਈ ਹੈ ਜੀ ਪਿੰਡ ਕਮਾਣਾ ਦੇ ਵਿੱਚ। ਬਸ ਆਹ ਲਾਸਟ ਗਲੀ ਹੈ ਜੀ, ਇਸ ਤੋਂ ਬਾਅਦ ਸਮਾਪਤੀ ਹੈ ਜੀ ਮਹਾਨ ਨਗਰ ਕੀਰਤਨ ਦੀ। ਹੋ ਗਈ ਹੈ ਜੀ ਸਮਾਪਤੀ। 5:30 ਵਜੇ ਦੇ ਲਗਭਗ ਹੋ ਗਈ ਜੀ ਸਮਾਪਤੀ। 5:30 ਦਾ ਟਾਈਮ ਹੈ ਜੀ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕਮਾਣਾ, ਸੋ ਤੇ ਇਲਾਕਾ ਢਾਣੀਆਂ ਵਾਲੀਆਂ ਸੰਗਤਾਂ ਜੋ ਵੀ ਸਵੇਰ ਤੋਂ ਲੈ ਕੇ ਨਗਰ ਦੀਆਂ ਜਿਹੜੇ ਜਿਨ੍ਹਾਂ ਨੇ ਸੇਵਾ ਲਈ ਹੈ, ਰਾਗੀਆਂ ਸਿੰਘਾਂ ਦਾ ਧੰਨਵਾਦ, ਟਰੈਕਟਰ ਵਾਲਿਆਂ ਦਾ ਧੰਨਵਾਦ, ਨਗਾਰੇ ਵਾਲਿਆਂ ਦਾ ਧੰਨਵਾਦ, ਗੱਤਕਾ ਪਾਰਟੀ ਦਾ ਧੰਨਵਾਦ। ਸੋ ਆਓ ਇੱਕ ਜੈਕਾਰਾ ਜ਼ਰੂਰ ਛੱਡੀਏ ਗੁਰੂ ਪਿਆਰਿਓ। ਬੋਲੇ ਸੋ ਨਿਹਾਲ।
ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ ਬਾਈ ਜੱਟ ਮਾਇੰਡ ਵਲੋਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਦੇਖ ਕੇ ਬਾਈ ਉਹਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡਾ ਚੈਨਲ ਬਾਈ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।